ਆਪਣੇ ਤਾਂ ਸਿਰਫ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਰਹੀ ਆ, ਜਦੋਂ ਆਹ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ। ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਡਿਊਟੀ ਤਾਂ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਅਤੇ ਇਸੇ ਕਰਕੇ ਉਹਨੇ ਉਹਨੂੰ ਕਹਿ ਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ? ਰਜਿੰਦਰ ਨੇ ਦੱਸਿਆ ਹੋਵੇ ਇਹ ਕੀ ਸ਼ਿਕਾਇਤ ਹੈ ਜੀ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ। ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ, ਉਹ ਨਾਲ ਰਹਿੰਦਾ ਸੀ। ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿ ਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹ ਤੋਂ ਬਾਅਦ।
ਇਹ ਵੀ ਪਤਾ ਲੱਗਿਆ ਕਹਿੰਦੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ ਇਹ। ਬਾਕੀ ਰੀਲਾਂ ਰੂਲਾਂ ਤਾਂ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ 'ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਰਹੀ ਆ, ਜਦੋਂ ਆਹ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ। ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਡਿਊਟੀ ਤਾਂ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਅਤੇ ਇਸੇ ਕਰਕੇ ਉਹਨੇ ਉਹਨੂੰ ਕਹਿ ਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ? ਰਜਿੰਦਰ ਨੇ ਦੱਸਿਆ ਹੋਵੇ ਇਹ ਕੀ ਸ਼ਿਕਾਇਤ ਹੈ ਜੀ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ। ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ, ਉਹ ਨਾਲ ਰਹਿੰਦਾ ਸੀ। ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿ ਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹ ਤੋਂ ਬਾਅਦ।
ਇਹ ਵੀ ਪਤਾ ਲੱਗਿਆ ਕਹਿੰਦੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਬਾਹਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ ਇਹ। ਬਾਕੀ ਰੀਲਾਂ ਰੂਲਾਂ ਤਾਂ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ 'ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ। ਆਪਣੇ ਤਾਂ ਸਿਰਫ ਮੇਰਾ ਖਿਆਲ ਮਹੀਨਾ ਡੇਢ ਮਹੀਨਾ ਰਹੀ ਆ, ਜਦੋਂ ਆਹ ਲੋਕ ਸਭਾ ਇਲੈਕਸ਼ਨ ਵੇਲੇ। ਉਦੋਂ ਬਾਅਦ ਆਪਣਾ ਜਿਹੜਾ ਇੰਚਾਰਜ ਹੈ ਮੁੰਡਾ ਰਜਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੇ ਇਹਦੀ ਕੰਪਲੇਂਟ ਕਰਕੇ ਬਦਲੀ ਕਰਾਤੀ ਸੀ। ਬਹੁਤਾ ਲੰਮਾ ਸਮਾਂ ਨਹੀਂ ਰਹੀ ਆਪਣੇ ਕੋਲੇ। ਉਦੋਂ ਬਾਅਦ ਚਲੀ ਗਈ ਸੀ। ਡਿਊਟੀ ਡਿਊਟੀ ਤਾਂ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੀ ਕਰਦੀ ਸੀ ਇਹ, ਅਤੇ ਇਸੇ ਕਰਕੇ ਉਹਨੇ ਉਹਨੂੰ ਕਹਿ ਤਾ ਸੀ ਵੀ ਭਾਈ ਤੂੰ ਜਾਂ ਤਾਂ ਸਹੀ ਡਿਊਟੀ ਕਰ ਲੈ ਜਾਂ ਚਲੀ ਜਾ, ਫਿਰ ਚਲੀ ਗਈ ਸੀ ਉਹ।
ਕੀ ਸ਼ਿਕਾਇਤ ਆਈ ਸੀ ਜਦ ਤਿਆਰ ਹੋ ਗਏ? ਰਜਿੰਦਰ ਨੇ ਦੱਸਿਆ ਹੋਵੇ ਇਹ ਕੀ ਸ਼ਿਕਾਇਤ ਹੈ ਜੀ?
ਸ਼ਿਕਾਇਤ ਇਹੀ ਆ ਵੀ ਆਉਂਦੀ ਨਹੀਂ ਸੀ ਸਮੇਂ ਸਿਰ ਉਹ। ਜੇ ਕੋਈ ਆਉਂਦੀ ਵੀ ਸ਼ਾਇਦ ਉਹਦੇ ਘਰ ਵਾਲਾ ਜਾਂ ਕੋਈ ਨਾਲ ਆਉਂਦਾ ਸੀਗਾ, ਉਹਦੀ ਜਿਹੜੀ ਉਹ ਥਾਰ ਥੂਰ ਗੱਡੀ ਹੈ, ਉਹ ਨਾਲ ਰਹਿੰਦਾ ਸੀ। ਉਹ ਕੰਮ ਤਾਂ ਕਰਦੀ ਨਹੀਂ ਸੀ, ਇਸ ਕਰਕੇ ਉਹਨੇ ਕਹਿ ਤਾ ਵੀ ਇੱਥੇ ਨਹੀਂ ਤੇਰਾ ਭਾਈ ਚੱਲਦਾ, ਵੀ ਚਲੀ ਜਾ। ਚਲੀ ਗਈ ਉਹ ਤੋਂ ਬਾਅਦ।
ਇਹ ਵੀ ਪਤਾ ਲੱਗਿਆ ਕਹਿੰਦੇ ਡਿਊਟੀ ਦੌਰਾਨ ਜਿਹੜੇ ਵਹੀਕਲ ਖੜੇ ਉੱਥੇ ਰੀਲਾਂ ਰੂਲਾਂ ਵੀ ਇਹ ਬਣਾਉਂਦੀ ਸੀ।
ਦੇਖੋ, ਮੇਰੇ ਪਰਸਨਲੀ ਨਹੀਂ ਨੋਟਿਸ 'ਚ, ਮੈਨੂੰ ਤਾਂ ਇਹ ਹੁਣ ਹੀ ਪਤਾ ਲੱਗਿਆ ਵੀ ਇਹ ਮੈਂ ਆਪਾਂ ਨੂੰ ਤਾਂ ਇੰਨੀ ਵੀ ਇਹਦੀ ਸਿਆਣ ਨਹੀਂ ਸੀ ਪ੍ਰੋਪਰ ਵੀ ਕੋਈ ਕੁੜੀਆਂ ਵਾਲੀਆਂ ਸੀਗੀਆਂ ਵੀ ਕਿਹੜੀ ਹੈ ਕਿਵੇਂ ਹੈ। ਮੈਨੂੰ ਵੀ ਇਹ ਮੈਂ ਤਾਂ ਤੁਹਾਨੂੰ ਜਿਹੜੀ ਜਾਣਕਾਰੀ ਕਰਦਾ ਰਜਿੰਦਰ ਦੇ ਦੱਸਣ ਮੁਤਾਬਕ ਕਰਦਾ ਵੀ ਮੈਂ ਬਦਲਾਤੀ ਸੀ ਕਹਿ ਕੇ ਇਹ। ਬਾਕੀ ਰੀਲਾਂ ਰੂਲਾਂ ਦਾ ਜੋ ਕੁਛ ਉਹ ਕਰਦੀ ਉਹ ਹੁਣ ਤਾਂ ਉਹ ਸੋਸ਼ਲ ਮੀਡੀਆ ਤੇ ਕੋਈ ਲੁਕੀ ਛਿਪੀ ਗੱਲ ਹੀ ਨਹੀਂ, ਤਰ੍ਹਾਂ ਤਰ੍ਹਾਂ ਦੇ ਉਹਦਾ ਮੂਹਰੇ ਸਭ ਕੁਝ ਆ ਹੀ ਰਿਹਾ ਆਪਣੇ ਸਾਹਮਣੇ।